ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਿੱਖ ਕੌਮ ਦੇ ਪ੍ਰਸਿੱਧ ਵਿਦਵਾਨ ਅਤੇ ਇਤਿਹਾਸਕਾਰ ਡਾਕਟਰ ਗੰਡਾ ਸਿੰਘ ਜੀ ਨੇ ਹਿੰਦੂਤਵ ਦੇ ਵਿਦਵਾਨਾਂ ਨੂੰ ਕਿਹਾ ਕਿ ਸ਼ੁਕਰ ਕਰੋ ਤੁਹਾਡੇ ਜੁੱਤੀਆਂ ਨਹੀਂ ਮਾਰੀਆਂ ਸੀ, ਅਜਿਹੇ ਕਰੜੇ ਅਤੇ ਸਖਤ ਸ਼ਬਦ ਡਾਕਟਰ ਗੰਡਾ ਸਿੰਘ ਜੀ ਨੇ ਕਿਉਂ ਵਰਤੇ ਅਤੇ ਕਿੱਥੇ ਵਰਤੇ? ਆਓ ਅੱਜ ਦੇ ਵਿਸ਼ੇ ਦੇ ਵਿੱਚ ਸਮਝਣ ਦਾ, ਵਿਚਾਰਨ ਦਾ ਯਤਨ ਕਰਦੇ ਹਾਂ। ਦਰਅਸਲ 1857 ਦਾ ਜੋ ਗਦਰ ਸੀ, ਉਸ ਦੇ 100 ਸਾਲ ਪੂਰੇ ਹੋਣ ਦੇ ਉੱਪਰ 1957 ਦੇ ਵਿੱਚ ਨਹਿਰੂ ਸਰਕਾਰ ਨੇ ਇੱਕ ਸੰਮੇਲਨ ਕਰਵਾਇਆ। ਇਸ ਸੰਮੇਲਨ ਦਾ ਵਿਸ਼ਾ ਸੀ ਕਿ 1857 ਦਾ ਗਦਰ ਆਖਰ ਫੇਲ ਕਿਉਂ ਹੋਇਆ ਅਤੇ ਇਸ ਸੰਮੇਲਨ ਦੀ ਪ੍ਰਧਾਨਗੀ ਸਰਕਾਰ ਨੇ ਡਾਕਟਰ ਗੰਡਾ ਸਿੰਘ ਨੂੰ ਦਿੱਤੀ। ਇਸ ਸੰਮੇਲਨ ਦੇ ਵਿੱਚ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਵੱਖ-ਵੱਖ ਉੱਘੇ ਵਿਦਵਾਨਾਂ ਨੇ ਹਿੱਸਾ ਲਿਆ। ਜਿਤਨੇ ਵੀ ਅਖੌਤੀ ਵਿਦਵਾਨ ਬੋਲੇ, ਸਾਰਿਆਂ ਦਾ ਇੱਕੋ ਲਹਿਜਾ ਸੀ। ਸਾਰਿਆਂ ਨੇ ਗਿਣ ਮਿੱਥ ਕੇ ਸਿੱਖਾਂ ਨੂੰ ਨਿਸ਼ਾਨੇ ਤੇ ਰੱਖ ਕੇ ਰੱਜ ਕੇ ਜਲੀਲ ਕੀਤਾ ਅਤੇ ਆਪਣੇ ਝੂਠੇ ਰਾਜਿਆਂ ਦੇ ਗੁਨਾਹਾਂ ਤੇ ਪਰਦਾ ਪਾ ਕੇ ਉਹਨਾਂ ਨੂੰ 1857 ਦਾ ਗਦਰ ਦਾ ਹੀਰੋ ਬਣਾਉਣਾ ਅਤੇ ਦੇਸ਼ ਭਗਤ ਸਿੱਧ ਕਰਨ ਦਾ ਯਤਨ ਕੀਤਾ ਅਤੇ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਜਲੀਲ ਕਰਨ ਦਾ, ਰੋਲਣ ਦਾ ਯਤਨ ਕੀਤਾ। ਪਰ ਪ੍ਰਧਾਨਗੀ ਕਰ ਰਹੇ ਗੁਰੂ ਦੇ ਸਿੰਘ ਤੋਂ ਇਹ ਜਲਾਲਤ ਅਤੇ ਕੁਫਰ ਬਰਦਾਸ਼ਤ ਨਾ ਹੋਇਆ ਅਤੇ ਉਹ ਸਮਝ ਗਏ ਕਿ ਪ੍ਰਧਾਨਗੀ ਦੀ ਮਿਠਾਸ ਦੇ ਵਿੱਚ ਅਸਲ ਦੇ ਵਿੱਚ ਇਹਨਾਂ ਨੇ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਡਾਕਟਰ ਗੰਡਾ ਸਿੰਘ ਜੀ, ਗੁਰੂ ਨੂੰ ਸਮਰਪਿਤ ਜਾਗਦੀ ਜ਼ਮੀਰ ਵਾਲੇ, ਤਖਤਾਂ ਨੂੰ ਠੋਕਰ ਮਾਰਨ ਵਾਲੇ, ਉਹਨਾਂ ਨੇ ਇਸ ਸੰਮੇਲਨ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਅਤੇ ਨਾਲ ਹੀ ਸਟੇਜ ਦੇ ਉੱਪਰ ਬੋਲਣ ਦਾ ਸਮਾਂ ਮੰਗ ਲਿਆ। ਜਦੋਂ ਡਾਕਟਰ ਗੰਡਾ ਸਿੰਘ ਜੀ ਨੇ ਇਸ ਸੰਮੇਲਨ ਦੇ ਵਿੱਚ ਬੋਲਣ ਦਾ ਸਮਾਂ ਮੰਗਿਆ, ਤਾਂ ਉਸ ਵੇਲੇ ਮਿੱਟੀ ਤਾਂ ਸਾਰਿਆਂ ਦੇ ਪੈਰਾਂ ਹੇਠੋਂ ਨਿਕਲ ਗਈ, ਪਰ ਭੂਚਾਲ ਆਉਣਾ ਤਾਂ ਅਜੇ ਬਾਕੀ ਸੀ। ਡਾਕਟਰ ਗੰਡਾ ਸਿੰਘ ਜਦੋਂ ਸਟੇਜ ਦੇ ਉੱਪਰ ਜ਼ਖਮੀ ਸ਼ੇਰ ਦੇ ਵਾਂਗ ਦਹਾੜੇ, ਤਾਂ ਅਖੌਤੀ ਵਿਦਵਾਨ ਜਿਵੇਂ ਗਾਂਧੀ ਦੀ ਬੱਕਰੀ ਕੰਬਦੀ ਆ, ਉਸ ਤਰ੍ਹਾਂ ਕੰਬਣ ਲੱਗ ਪਏ। ਤਾਂ ਸਟੇਜ ਦੇ ਉੱਪਰ ਡਾਕਟਰ ਗੰਡਾ ਸਿੰਘ ਜੀ ਨੇ ਕੀ ਕਿਹਾ? ਸਭ ਤੋਂ ਪਹਿਲਾਂ ਗਰਜਵੀਂ ਆਵਾਜ਼ ਦੇ ਵਿੱਚ ਫਤਿਹ ਬੁਲਾਈ ਅਤੇ ਕਹਿਣਾ ਸ਼ੁਰੂ ਕੀਤਾ ਕਿ ਅਜਿਹੇ ਅਕਿਰਤ ਘਨ ਲੋਕ itihaas ਵਿੱਚ ਮੈਂ ਅੱਜ ਤੱਕ ਪੜ੍ਹੇ, ਸੁਣੇ, ਵੇਖੇ ਨਹੀਂ, ਜਿੰਨੇ ਮੇਰੇ ਸਾਹਮਣੇ ਬੈਠੇ ਆ। ਇਹ ਸਾਰੇ ਅਹਿਸਾਨ ਫਰਾਮੋਸ਼ ਲੋਕ ਅੱਜ ਭੁੱਲ ਗਏ ਆ ਕਿ 700 ਸਾਲ ਤੋਂ ਮੁਗਲਾਂ ਦੀ ਗੁਲਾਮੀ ਦੇ ਸੰਗਲ ਇਹਨਾਂ ਦੇ ਗਲ ਵਿੱਚ ਪਏ ਹੋਏ ਆ। ਜਦੋਂ ਦੇਸ਼ ਦੀ ਆਜ਼ਾਦੀ ਦੀ ਪਹਿਲੀ ਆਵਾਜ਼ ਮੇਰੇ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਾਬਰ ਨੂੰ ਜਾਬਰ ਕਹਿ ਕੇ ਬੁਲੰਦ ਕੀਤੀ, ਤਾਂ ਬਾਅਦ ਵਿੱਚ ਡਾਕਟਰ ਗੰਡਾ ਸਿੰਘ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਕੁਰਬਾਨੀਆਂ, ਸ਼ਹਾਦਤਾਂ ਅਤੇ ਸਤਿਗੁਰੂ ਜੀ ਦੀ ਬਖਸ਼ਿਸ਼ਾਂ ਦਾ ਵਰਣਨ ਕੀਤਾ ਅਤੇ ਦੱਸਿਆ ਕਿ ਕਿਵੇਂ ਸਿੱਖਾਂ ਨੇ ਭਾਰਤ ਨੂੰ, ਇਸ ਦੇਸ਼ ਨੂੰ ਵਿਦੇਸ਼ੀ ਹਮਲਿਆਂ ਤੋਂ ਬਚਾਇਆ, ਕਿਵੇਂ ਸਿੱਖਾਂ ਦੇ ਜਰਨੈਲਾਂ ਨੇ ਤੁਹਾਡੀਆਂ 30-30 ਹਜ਼ਾਰ ਬਹੂ ਬੇਟੀਆਂ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਵਾਪਸ ਲਿਆਂਦੀਆਂ। ਅੱਜ ਇਹ ਅਹਿਸਾਨ ਫਰਾਮੋਸ਼ ਭੁੱਲ ਗਏ, ਬਾਬਾ ਗੁਰਬਖਸ਼ ਸਿੰਘ ਜੀ ਨੂੰ ਭੁੱਲ ਗਏ, ਬਾਬਾ ਦੀਪ ਸਿੰਘ ਜੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ, ਉਹ ਸਰਦਾਰ ਹਰੀ ਸਿੰਘ ਨਲੂਆ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਤੁਸੀਂ ਜਿਸ ਅਫਗਾਨਿਸਤਾਨ ਨੂੰ ਯਹਾਦੀਆਂ ਦੇ ਹਮਲਿਆਂ ਤੋਂ ਡਰਦੇ ਪਠਾਨਾਂ ਨੂੰ ਹਾਰ ਆਏ ਸੀ, ਉੱਥੇ ਫਤਿਹ ਦੇ ਝੰਡੇ ਕਿਸ ਨੇ ਗੱਡੇ? ਦਰਾਏ ਖੇਬਰ ਦਾ ਜੋ ਰਾਹ ਏ, itihaas ਦੇ ਵਿੱਚ ਪੜ੍ਹ ਕੇ ਦੇਖੋ ਵੀ ਕਿਸ ਨੇ ਰੋਕਿਆ, ਕਿਸ ਨੇ ਡੱਕਿਆ। ਅੰਗਰੇਜ਼ਾਂ ਨੂੰ ਕਿਸ ਨੇ ਜਿਹੜਾ ਏ ਨੱਕ ਦੇ ਵਿੱਚ ਉਹਨਾਂ ਦੇ ਦਮ ਕੀਤਾ? ਅਸੀਂ ਕੀਤਾ। ਲਾਹਨਤੀਓ, ਅਸੀਂ ਤਾਂ ਗਿਣਤੀ ਦੇ ਵਿੱਚ 1.5% ਅਤੇ ਸਾਡੀਆਂ ਕੁਰਬਾਨੀਆਂ 90% ਅਤੇ ਦੇਸ਼ ਨੂੰ ਬਚਾਉਣ ਦੇ ਲਈ। ਹੁਣ ਦੱਸੋ ਕਿ ਦੇਸ਼ ਭਗਤ ਅਸੀਂ ਹਾਂ ਅਤੇ ਦੇਸ਼ ਦੇ ਗੱਦਾਰ ਕੌਣ ਨੇ ਤੇ ਦੇਸ਼ ਭਗਤ ਕੌਣ ਨੇ? ਹੁਣ ਜੇਕਰ ਗੱਲ ਕਰੀਏ ਆਪਾਂ 1857 ਦੇ ਗਦਰ ਦੀ, ਜਿਸ ਨੂੰ ਤੁਸੀਂ ਆਜ਼ਾਦੀ ਦੀ ਲੜਾਈ ਮੰਨਦੇ ਹੋ, ਪਹਿਲੀ ਜੰਗ ਐਲਾਨਦੇ ਹੋ, ਆਜ਼ਾਦੀ ਨਾਲ ਤਾਂ ਇਹਦਾ ਕੋਈ ਵਾਹ ਵਾਸਤਾ ਨਹੀਂ। ਦਰਅਸਲ ਹੋਇਆ ਕੀ ਕਿ ਮੇਰਠ ਦੀ ਛਾਉਣੀ ਤੋਂ ਧਰਮ ਦੇ ਨਾਂ ਦੇ ਉੱਤੇ ਭੜਕੀ ਹੋਈ ਇਹ ਚਿੰਗਾਰੀ ਸੀ। ਹਿੰਦੂ ਇਸ ਕਰਕੇ ਭੜਕੇ ਕਿ ਬੰਦੂਕ ਦੇ ਰੋਂਦ ਵਿੱਚ ਗਊ ਦੀ ਚਰਬੀ ਲੱਗੀ ਹੋਈ ਹੈ। ਮੁਸਲਮਾਨ ਭੜਕੇ ਕਿ ਰੋਂਦ ਦੇ ਵਿੱਚ ਸੂਰ ਦਾ ਮਾਸ ਲੱਗਾ ਹੋਇਆ। ਧਰਮ ਦੇ ਨਾਂ 'ਤੇ ਹੁੱਲੜਬਾਜ਼ੀ ਆਜ਼ਾਦੀ ਦੀ ਲੜਾਈ ਕਿਵੇਂ ਬਣ ਗਈ? ਇਹ ਸਵਾਲ, ਇਹ ਕਰੜੇ ਅਤੇ ਸਖਤ ਬੋਲ ਡਾਕਟਰ ਗੰਡਾ ਸਿੰਘ ਜੀ ਨੇ ਉਸ ਸੰਮੇਲਨ ਦੇ ਵਿੱਚ ਸਟੇਜ ਦੇ ਉੱਪਰ ਵਰਤੇ। ਅੱਗੇ ਡਾਕਟਰ ਗੰਡਾ ਸਿੰਘ ਜੀ ਨੇ ਕਹਿਣਾ ਸ਼ੁਰੂ ਕੀਤਾ ਕਿ ਝਾਂਸੀ ਦੀ ਰਾਣੀ, ਜਿਸ ਨੂੰ ਤੁਸੀਂ ਆਜ਼ਾਦੀ ਦੀ ਰਾਣੀ ਕਹਿ ਕਹਿ ਕੇ, ਬੋਲ ਬੋਲ ਕੇ ਸਿਖਰਾਂ 'ਤੇ ਚਾੜ੍ਹਿਆ ਹੋਇਆ ਹੈ, ਉਸ ਨੇ ਕਿਹੜੀ ਆਜ਼ਾਦੀ ਦੀ ਲੜਾਈ ਲੜੀ ਹੈ? ਉਹਦਾ ਪਤੀ ਸਿਰੇ ਦਾ ਨਿਕੰਮਾ, ਸ਼ਰਾਬੀ ਅਤੇ ਜ਼ੁਲਮੀ ਰਾਜਾ ਸੀ।
ਉਸ ਦੇ ਮਰਨ ਤੇ ਝਾਂਸੀ ਦੀ ਇਹ ਲਕਸ਼ਮੀ ਬਾਈ ਰਾਜ ਕਰਨ ਲੱਗੀ। ਇਸ ਨੇ ਗਰੀਬ ਪ੍ਰਜਾ ਦੇ ਉੱਪਰ ਜ਼ੁਲਮ ਕੀਤੇ। ਪ੍ਰਜਾ ਅੰਗਰੇਜ਼ ਸਰਕਾਰ ਦੇ ਕੋਲ ਫਰਿਆਦ ਲੈ ਕੇ ਗਈ। ਅੰਗਰੇਜ਼ਾਂ ਨੇ ਝਾਂਸੀ ਦੇ ਉੱਤੇ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਇਸ ਨੇ ਤਿੰਨ ਚਿੱਠੀਆਂ ਅੰਗਰੇਜ਼ਾਂ ਨੂੰ ਲਿਖੀਆਂ। ਪਹਿਲੀ ਵਿੱਚ ਇਸ ਨੇ ਲਿਖਿਆ ਕਿ ਮੈਨੂੰ 2 ਲੱਖ ਰੁਪਏ ਸਾਲਾਨਾ ਪੈਨਸ਼ਨ ਲਾਈ ਜਾਵੇ। ਅੰਗਰੇਜ਼ਾਂ ਨੇ ਇਹ ਕਹਿ ਕੇ ਨਾਂਹ ਕਰ ਦਿੱਤੀ ਕਿ ਬੀਬੀ, ਜੇ ਤੇਰੇ ਔਲਾਦ ਹੁੰਦੀ ਤਾਂ ਪੈਨਸ਼ਨ ਲੱਗ ਸਕਦੀ ਸੀ, ਤੇਰੇ ਕੋਈ ਬੱਚਾ ਨਹੀਂ, ਇਸ ਕਰਕੇ ਤੈਨੂੰ ਪੈਨਸ਼ਨ ਨਹੀਂ ਲੱਗ ਸਕਦੀ। ਇਸ ਨੇ ਆਪਣੇ ਵਫਾਦਾਰਾਂ ਦੀ ਸਲਾਹ ਤੇ ਇੱਕ ਬੱਚਾ ਗੋਦ ਲੈ ਲਿਆ ਅਤੇ ਫਿਰ ਦੁਬਾਰਾ ਦੂਜੀ ਚਿੱਠੀ ਲਿਖੀ ਕਿ ਹੁਣ ਮੈਂ ਬੱਚਾ ਗੋਦ ਲੈ ਲਿਆ ਹੈ, ਇਸ ਕਰਕੇ 10 ਲੱਖ ਸਾਲਾਨਾ ਪੈਨਸ਼ਨ ਮੇਰੀ ਲਗਾਈ ਜਾਵੇ। ਤਾਂ ਅੰਗਰੇਜ਼ ਸਰਕਾਰ ਨੇ ਜਵਾਬ ਦਿੱਤਾ ਕਿ ਜੇ ਰਾਜੇ ਦੇ ਜਿਉਂਦੇ ਜੀ ਤੁਸੀਂ ਬੱਚਾ ਗੋਦ ਲਿਆ ਹੁੰਦਾ ਤਾਂ ਪੈਨਸ਼ਨ ਲੱਗ ਸਕਦੀ ਸੀ, ਹੁਣ ਨਹੀਂ ਲੱਗੇਗੀ। ਫਿਰ ਇਸ ਝਾਂਸੀ ਦੀ ਰਾਣੀ ਨੇ ਤੀਜੀ ਚਿੱਠੀ ਅੰਗਰੇਜ਼ਾਂ ਨੂੰ ਲਿਖੀ ਕਿ 2 ਲੱਖ ਰੁਪਈਆ ਹੀ ਦੇ ਦਿਓ, ਝਾਂਸੀ ਸਮੇਤ ਮੈਂ ਤੁਹਾਡੀ ਹੋਈ। ਮੇਰੇ ਸਿਪਾਹੀ ਤੁਹਾਡੇ ਵਿਰੋਧੀਆਂ ਦੇ ਵਿਰੋਧ ਵਿੱਚ ਲੜਨਗੇ, ਤੁਹਾਡੀ ਮਦਦ ਕਰਨਗੇ। ਭਾਵ ਕਿ 2 ਲੱਖ ਰੁਪਏ ਦੇ ਲਈ ਉਹ ਅੰਗਰੇਜ਼ਾਂ ਦੇ ਨਾਲ ਮਿਲ ਗਈ ਅਤੇ ਭਾਰਤੀ ਲੋਕਾਂ ਤੇ ਜ਼ੁਲਮ ਕਰਨ ਦੇ ਲਈ ਆਪਣੇ ਸਿਪਾਹੀ ਤੱਕ ਭੇਜਣ ਨੂੰ ਤਿਆਰ ਹੋ ਗਈ। ਇਹ ਚਿੱਠੀਆਂ ਅੱਜ ਵੀ ਲੰਡਨ ਦੇ ਵਿੱਚ ਪਈਆਂ ਹੋਈਆਂ ਨੇ। ਬਾਕੀ ਨਾਇਕ ਤਾਂਤੀਆ ਟੋਪੇ ਅਤੇ ਨਾਨਾ ਸਾਹਿਬ, ਉਹਨਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਸਾਰੇ ਬਦਕਾਰ ਅਤੇ ਜ਼ਾਲਮ ਬੰਦੇ ਸਨ। ਇਹਨਾਂ ਦਾ ਰਾਜ ਜਿਹੜਾ ਸੀ, ਉਹ ਤਾਂ ਅੰਗਰੇਜ਼ਾਂ ਦੇ ਰਾਜ ਤੋਂ ਵੀ ਮਾੜਾ ਸੀ। ਲੋਕ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਇਹਨਾਂ ਦੇ ਰਾਜ ਤੋਂ ਕਈ ਗੁਣਾ ਜ਼ਿਆਦਾ ਸੁਖੀ ਸਨ। ਉਹ ਗਰੀਬ ਲੋਕਾਂ ਤੋਂ ਟੈਕਸ ਅਤੇ ਗੁੰਡਿਆਂ ਵਾਂਗੂ ਗਲੀਆਂ ਗਲੀਆਂ ਦੇ ਵਿੱਚ ਵਸੂਲਦੇ ਫਿਰਦੇ ਸਨ। ਉਹਨਾਂ ਕਿਹੜੀ ਆਜ਼ਾਦੀ ਦੀ ਜਿਹੜੀ ਹੈ ਉਹ ਲੜਾਈ ਲੜੀ ਹੈ? ਇੱਥੇ ਮੈਂ ਬੇਨਤੀ ਕਰਾਂ ਕਿ ਮਹਾਨ ਸਿੱਖ ਜਰਨੈਲ ਸਰਦਾਰ ਸ਼ੇਰ ਸਿੰਘ, ਜੋ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਉਹਨਾਂ ਦਾ ਸੁਪੁੱਤਰ ਸੀ, ਨੇ ਰਾਮਨਗਰ ਅਤੇ ਚੇਲੇ ਵਾਲਿਆਂ ਦੀ ਜੋ ਅੰਗਰੇਜ਼ਾਂ ਦੇ ਨਾਲ ਸਥਾਨਾਂ ਤੇ ਸਿੱਖਾਂ ਦੀਆਂ ਲੜਾਈਆਂ ਹੋਈਆਂ, ਵੱਖੀਆਂ ਤੱਕ ਉਘੇੜ ਕੇ ਰੱਖ ਦਿੱਤੀਆਂ, ਜਿਸ ਕਾਰਨ ਗਵਰਨਰ ਜਨਰਲ ਹਿਊ ਗਫ ਨੂੰ ਅਸਤੀਫਾ ਤੱਕ ਦੇਣਾ ਪਿਆ। ਉਹ ਜਰਨੈਲ ਸ਼ੇਰ ਸਿੰਘ ਅਟਾਰੀ ਬੰਦੀ ਬਣਾ ਕੇ ਇਲਾਹਾਬਾਦ ਦੇ ਕਿਲ੍ਹੇ ਦੇ ਵਿੱਚ ਰੱਖਿਆ ਗਿਆ ਅਤੇ ਉਹ ਇਲਾਹਾਬਾਦ ਦੇ ਕਿਲ੍ਹੇ ਤੇ ਨਾਨਾ ਸਾਹਿਬ ਦਾ ਕਬਜ਼ਾ ਸੀ। ਇਹ ਵੀ ਇੱਕ ਇਤਿਹਾਸਕ ਤੱਥ ਹੈ। ਤੁਸੀਂ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ?
ਡਾਕਟਰ ਗੰਡਾ ਸਿੰਘ ਇਹਨਾਂ ਰਾਜਿਆਂ ਅਤੇ ਝਾਂਸੀ ਦੀ ਰਾਣੀ, ਇਹਨਾਂ ਦੇ ਪਾਜ ਤੱਕ ਉਧੇੜ ਕੇ ਰੱਖ ਦਿੱਤੇ ਅਤੇ ਅੱਗੇ ਦੱਸਿਆ ਕਿ ਅਸੀਂ ਤਾਂ ਆਜ਼ਾਦ ਸੀ, ਅਸੀਂ ਖੁਸ਼ਹਾਲ ਸੀ, ਸਾਡਾ ਆਪਣਾ ਵਿਸ਼ਾਲ ਰਾਜ ਸੀ। ਸ਼ੇਰੇ ਪੰਜਾਬ ਨੇ ਅੱਖਾਂ ਕੀ ਮੀਟੀਆਂ, ਤੁਸੀਂ ਅੰਗਰੇਜ਼ਾਂ ਦੇ ਨਾਲ ਮਿਲ ਕੇ ਪੱਬਾਂ ਭਾਰ ਹੋ ਗਏ ਸਾਨੂੰ ਗੁਲਾਮ ਬਣਾਉਣ ਦੇ ਲਈ। 1849 ਵਿੱਚ ਤੁਸੀਂ ਅੰਗਰੇਜ਼ਾਂ ਨਾਲ ਮਿਲ ਕੇ ਸਾਡੇ ਤੇ ਹਮਲਾ ਕੀਤਾ। ਅਸੀਂ ਸੀਸ ਤਲੀ ਤੇ ਰੱਖ ਕੇ ਸੂਰਮਿਆਂ ਵਾਂਗ ਲੜੇ, ਹਥਿਆਰਾਂ ਤੋਂ ਬਿਨਾਂ ਸ਼ੇਰਾਂ ਵਰਗੇ ਹੌਸਲਿਆਂ ਦੇ ਨਾਲ ਤੁਹਾਡਾ ਮੁਕਾਬਲਾ ਕੀਤਾ। ਤੁਹਾਨੂੰ ਤੇ ਅੰਗਰੇਜ਼ਾਂ ਨੂੰ ਭੰਨਿਆ, ਜੰਗ ਜਿੱਤੀ ਅਤੇ ਜਿੱਤੀ ਹੋਈ ਜੰਗ ਤੁਹਾਡੇ ਵੱਡਿਆਂ ਵੱਲੋਂ ਕੀਤੀ ਹੋਈ ਗੱਦਾਰੀ ਕਰਕੇ ਹਾਰੇ। ਲਾਲ ਸਿੰਘ, ਗੁਲਾਬ ਸਿੰਘ, ਧਿਆਨ ਸਿੰਘ ਡੋਗਰਾ ਕੌਣ ਸੀ? ਕੌਣ ਸੀ ਲੂਣ ਹਰਾਮੀ ਉਹ ਖਾਲਸਾ ਰਾਜ ਦੇ ਅੰਦਰ? ਤੁਸੀਂ ਅੰਗਰੇਜ਼ਾਂ ਦੀ ਸ਼ਹਿ ਤੇ ਸਾਡੀਆਂ ਜਾਇਦਾਦਾਂ ਲੁੱਟੀਆਂ, ਸਾਡੇ ਘਰ-ਬਾਰ ਲੁੱਟੇ, ਹੱਦ ਦਰਜੇ ਦੇ ਘਟੀਆ ਕੁਕਰਮ ਕੀਤੇ। ਇਸ ਦੇ ਗਵਾਹ ਤੁਸੀਂ ਮੁਸਲਮਾਨ ਇਤਿਹਾਸਕਾਰਾਂ ਨੂੰ ਪੜ੍ਹੋ, ਅੰਗਰੇਜ਼ ਇਤਿਹਾਸਕਾਰਾਂ ਨੂੰ ਪੜ੍ਹੋ, ਉਹਨਾਂ ਨੇ ਵੀ ਤੁਹਾਡੇ ਇਹਨਾਂ ਕੁਕਰਮਾਂ ਦਾ ਜ਼ਿਕਰ ਕੀਤਾ ਹੈ। ਕਿਵੇਂ ਅਸੀਂ ਤੁਹਾਡੀਆਂ ਧੀਆਂ ਭੈਣਾਂ ਦੀ ਬੇਪਤੀ ਬਚਾਈ, ਤੁਹਾਡੀਆਂ ਧੀਆਂ ਨੂੰ ਬਚਾਇਆ ਤੇ ਤੁਸੀਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਆਹ ਕੁਕਰਮ ਕੀਤੇ। ਉਸ ਦਾ ਤੁਸੀਂ ਸਾਨੂੰ ਇਹ ਇਨਾਮ ਦਿੱਤਾ। 1849 ਤੋਂ 1857 ਕਿੰਨੇ ਸਾਲ? ਉਸ ਵੇਲੇ 10,000 ਤੋਂ ਵੱਧ ਖਾਲਸਾ ਫੌਜ ਜੇਲ੍ਹਾਂ ਵਿੱਚ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਵਾਨ ਲਾਪਤਾ, ਸਿੱਖ ਜਰਨੈਲ ਕੈਦ ਸਨ। ਸਿੰਘਾਂ ਨੇ ਘੋੜਿਆਂ ਤੇ ਚੜ੍ਹਨ ਤੱਕ ਦੀਆਂ ਪਾਬੰਦੀਆਂ ਲੱਗੀਆਂ ਹੋਈਆਂ ਸਨ। ਸਾਡੇ ਫੱਟ ਅਜੇ ਅੱਲੇ ਸੀ। ਤੁਸੀਂ ਤਾਂ ਉਸ ਵੇਲੇ ਸਾਡੀ ਵੈਸੇ ਹੀ ਅੱਖ ਦੇ ਵਿੱਚ ਕੰਡੇ ਵਾਂਗ ਚੁੱਭਦੇ ਸੀ ਤੇ ਉੱਪਰੋਂ ਤੁਸੀਂ ਉਸ ਬਿਨ ਸਿਰ ਪੈਰ ਦੇ ਇਸ ਲੜਾਈ ਵਿੱਚ ਸਾਡਾ ਸਾਥ ਭਾਲਦੇ ਸੀ। ਸ਼ੁਕਰ ਕਰਿਆ ਕਰੋ ਕਿ ਤੁਹਾਡੇ ਅਸੀਂ ਜੁੱਤੀਆਂ ਨਹੀਂ ਮਾਰੀਆਂ। ਤੁਹਾਡੇ ਇਸ ਝੂਠ ਦਾ, ਇਸ ਕੁਫਰ ਦਾ ਜਵਾਬ ਦੇਣਾ ਜ਼ਰੂਰੀ ਹੈ, ਤਾਂ ਕਿ ਦੁਨੀਆ ਦੇ ਲੋਕ ਇਹ ਜਾਣ ਸਕਣ ਕਿ 1857 ਦੇ ਝੂਠੇ ਗਦਰ ਦਾ ਅਸਲ ਦੇ ਵਿੱਚ ਸੱਚ ਕੀ ਆ। ਇਸ ਕਰਕੇ ਮੈਂ ਅੱਜ ਹੀ ਰਾਤੋਂ ਰਾਤ ਕਿਤਾਬ ਲਿਖਾਂਗਾ। ਇਹ ਸਭ ਬੋਲ ਕੇ ਡਾਕਟਰ ਗੰਡਾ ਸਿੰਘ ਜੀ ਨੇ ਇਜਾਜ਼ਤ ਮੰਗ ਲਈ ਅਤੇ ਡਾਕਟਰ ਗੰਡਾ ਸਿੰਘ ਜੀ ਦਾ ਇਹ ਭਾਸ਼ਣ ਸੁਣ ਕੇ ਕਈ ਅਖੌਤੀ ਬੁੱਧੀਜੀਵੀ ਵਿਦਵਾਨ ਖਿਸਕ ਗਏ, ਜਿਨ੍ਹਾਂ ਨੇ ਅਜੇ ਬੋਲਣਾ ਸੀ। ਕੁਝ ਕੁ ਤਾਂ ਆਪਣਾ ਨਾਮ ਤੱਕ ਕਟਾ ਗਏ ਅਤੇ ਕਈਆਂ ਦਾ ਬੋਲਣ ਦਾ ਹਈਆ ਹੀ ਨਹੀਂ ਪਿਆ। ਉਸ ਰਾਤ ਡਾਕਟਰ ਗੰਡਾ ਸਿੰਘ ਜੀ ਨੇ ਕਿਤਾਬ ਲਿਖਣੀ ਸ਼ੁਰੂ ਕਰ ਦਿੱਤੀ ਅਤੇ ਇਹ ਇੱਕ ਇਤਿਹਾਸਕ ਸੱਚਾਈ ਹੈ ਸੰਗਤ ਜੀ ਕਿ 1857 ਵਿੱਚ ਸਿੱਖ ਰਾਜ ਦੀਆਂ ਕੀਮਤੀ ਵਸਤਾਂ ਫਤਿਹਗੜ੍ਹ ਦੇ ਕਿਲ੍ਹੇ ਵਿੱਚੋਂ ਅਖੌਤੀ ਇਨਕਲਾਬੀਆਂ ਵੱਲੋਂ ਲੁੱਟੀਆਂ ਗਈਆਂ ਨੇ। ਇਸ ਲੁੱਟ ਖਸੁੱਟ ਦੇ ਵਿੱਚ ਸਾਡਾ ਮਾਲ ਅਤੇ ਕੀਮਤੀ ਖਜ਼ਾਨਾ ਇਹਨਾਂ ਦੇ ਵੱਲੋਂ ਲੁੱਟਿਆ ਗਿਆ ਅਤੇ ਪਹਿਲੀ ਵਾਰ ਆਜ਼ਾਦੀ ਦੀ ਲੜਾਈ ਦਾ ਨਾਂ ਵੀਰ ਸਾਵਰਕਰ ਇੱਕ ਲੇਖ ਦੇ ਜ਼ਰੀਏ ਉਹਨਾਂ ਨੇ ਦਿੱਤਾ। ਫਿਰ ਕੀ ਸੀ, ਹੋਰ ਤਾਂ ਹੋਰ ਇਹਨਾਂ ਦੇ ਕੁਝ ਪੱਲੇ ਨਹੀਂ, ਝੂਠ ਤੇ ਕੁਫਰ ਦੀ ਪਾਲਿਸ਼ ਮਾਰ ਕੇ ਜ਼ੁਲਮੀ ਰਜਵਾੜਿਆਂ ਦੀ ਇੱਕ ਫਿਲਮੀ ਜਿਹੀ ਕਹਾਣੀ ਬਣਾ ਕੇ ਦੇਸ਼ ਭਗਤੀ ਸਿੱਧ ਕਰਨ ਦਾ ਇਹਨਾਂ ਜ਼ੁਲਮੀ ਰਾਜਿਆਂ ਨੂੰ ਇਹਨਾਂ ਲੋਕਾਂ ਨੇ ਜਿਹੜਾ ਹੈ ਉਹ ਯਤਨ ਕੀਤਾ ਹੈ। ਸਿੱਖਾਂ ਦੀ ਮਾਨਸਿਕਤਾ ਨੂੰ ਦਬਾ ਕੇ ਰੱਖਣ ਲਈ ਉਹਨਾਂ ਸਿੱਖਾਂ ਨੂੰ ਖਲਨਾਇਕ ਤੱਕ ਬਣਾਉਣ ਦਾ ਇਹਨਾਂ ਨੇ ਯਤਨ ਕੀਤਾ। ਕਈ ਸਿੱਖ ਵੀਰ ਵੀ ਇਸ ਝੂਠ ਨੂੰ ਸੱਚ ਮੰਨੀ ਬੈਠੇ ਆ, ਕਿਉਂਕਿ ਪੜ੍ਹਾਈ ਹੀ ਸਾਨੂੰ ਉਹ ਪੜ੍ਹਾਈ ਜਾਂਦੀ ਆ ਜੋ ਪੜ੍ਹਾਉਣਾ ਚਾਹੁੰਦੇ ਨੇ। ਹਰ ਤਰਫੋਂ ਸਾਡੀ ਮਾਨਸਿਕਤਾ ਦੇ ਵਿੱਚ ਜਿਹੜੇ ਕਰੈਕਟਰ ਉਹ ਪਾਉਣਾ ਚਾਹੁੰਦੇ ਨੇ, ਉਹ ਆਪਣੀ ਮਰਜ਼ੀ ਦੇ ਨਾਲ ਸਾਡੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਉਹ ਪੜ੍ਹਾਉਂਦੇ ਨੇ, ਉਹ ਸਿਲੇਬਸ ਲੈ ਕੇ ਆਉਂਦੇ ਨੇ। ਸ਼ਾਇਦ ਇਹੀ ਕਾਰਨ ਆ ਕਿ ਸਾਡੇ ਬੱਚਿਆਂ ਨੂੰ ਜਾਂ ਸਾਨੂੰ ਲਕਸ਼ਮੀ ਬਾਈ ਦਾ ਤਾਂ ਪਤਾ ਹੈ, ਪਰ ਬੀਬੀ ਭਾਗ ਕੌਰ ਦਾ ਨਹੀਂ ਪਤਾ, ਉਹਨਾਂ ਦਲੇਰ ਬੀਬੀਆਂ ਦਾ ਨਹੀਂ ਪਤਾ ਜਿਨ੍ਹਾਂ ਨੇ ਮੀਰ ਮਨੂ ਦੀ ਚੱਕੀ ਦੇ ਵਿੱਚ ਸਵਾ ਸਵਾ ਮਣ ਦੇ ਪੀਸੇ ਪੀਸਣੇ ਅਤੇ ਉਹ ਮਹਾਨ ਬੀਬੀਆਂ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੀ ਗੋਦ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਇਸ ਝੂਠ ਦੀ ਕਹਾਣੀ ਨੇ ਗਦਰੀ ਬਾਬਿਆਂ ਸਰਦਾਰ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਬੱਬਰ ਅਤੇ ਅਕਾਲੀ ਦੇ ਜੋ ਉਹਨਾਂ ਦੀ ਸੂਰਬੀਰਾਂ ਦੀਆਂ ਸ਼ਹਾਦਤਾਂ ਨੂੰ ਰੋਲ ਕੇ ਤੱਕ ਰੱਖ ਦਿੱਤਾ ਹੈ। ਸ਼ਾਇਦ ਇਸੇ ਕਰਕੇ ਇਹ ਕਹਾਣੀ ਨੂੰ ਪ੍ਰੋਜੈਕਟ ਜਿਹੜਾ ਹੈ ਉਸ ਰੂਪ ਦੇ ਵਿੱਚ ਕੀਤਾ ਗਿਆ। ਅਸਲ ਦੇ ਵਿੱਚ ਦੇਸ਼ ਭਗਤੀ ਉਹ ਹੁੰਦੀ ਹੈ ਜਿਸ ਦੇ ਪਿੱਛੇ ਕੋਈ ਨਿੱਜੀ ਸਵਾਰਥ ਅਤੇ ਲਾਲਚ ਨਾ ਹੋਵੇ। ਸੋ ਵਿਰਸਾ ਬੜਾ ਕਮਾਲ ਦਾ ਹੈ ਗੁਰੂ ਦੇ ਸਿੱਖੋ, ਤੁਹਾਡਾ itihaas ਬੜਾ ਕਮਾਲ ਦਾ ਹੈ। ਗੁਰੂ ਦੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਪਰ ਅੱਜ ਸਾਡੇ ਬੱਚਿਆਂ ਦੇ ਸਿਲੇਬਸ ਦੇ ਵਿੱਚ, ਉਹਨਾਂ ਦੀ ਪੜ੍ਹਾਈ ਦੇ ਵਿੱਚ ਜਾਂ ਸੋਸ਼ਲ ਮੀਡੀਆ, ਇੰਟਰਨੈਟ ਦੇ ਮਾਧਿਅਮ ਦੇ ਜ਼ਰੀਏ ਪੇਸ਼ ਕੀਤਾ ਜਾ ਰਿਹਾ ਹੈ ਕਿ ਇਸ ਦੇਸ਼ ਦੇ ਵਿੱਚ ਜਿਹੜੇ ਖਲਨਾਇਕ ਸਨ, ਜਿਹੜੇ ਜ਼ੁਲਮੀ ਰਾਜੇ ਸਨ, ਉਹਨਾਂ ਨੂੰ ਹੀਰੋ, ਦੇਸ਼ ਭਗਤ ਸਿੱਧ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਅਤੇ ਗੁਰੂ ਦੇ ਸਿੱਖਾਂ ਨੂੰ ਖਲਨਾਇਕ ਅਤੇ ਅੱਤਵਾਦੀ ਸਿੱਧ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਜਿਸ ਦਾ ਪਾਜ ਤੱਕ ਉਘੇੜ ਕੇ ਰੱਖ ਦਿੱਤਾ ਉਸ ਸੰਮੇਲਨ ਦੇ ਵਿੱਚ ਪ੍ਰਸਿੱਧ ਇਤਿਹਾਸਕਾਰ ਡਾਕਟਰ ਗੰਡਾ ਸਿੰਘ ਜੀ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।